ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕ ਵਾਰ ਸਕਲਾ ਸਮਰਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਸ਼੍ਰੀ ਵਾਹਿਗੁਰੂ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੇ ਪਛਤਾਏ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੇ ਪਛਤਾਏ। ਕਾਗਦ ਕਲਮ ਨ ਲਿਖਨ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਨੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਰਚਨਾ ਜਪਜੀ ਸਾਹਿਬ ਦੀ 12ਵੀਂ ਪੌੜੀ ਦਾ ਪਾਠ ਸਰਵਣ ਕੀਤਾ ਹੈ।
ਇਸ ਤੋਂ ਪਹਿਲੀਆਂ ਚਾਰ ਪੌੜੀਆਂ ਵਿੱਚ ਅਸੀਂ ਸੁਣਿਆ ਦੇ ਵਿਸ਼ੇ ਉੱਤੇ ਮਹਾਰਾਜ ਜੀ ਨੇ ਜੋ ਵਿਚਾਰ ਦਿੱਤੇ ਹਨ, ਉਹਨਾਂ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਅਗਲੀਆਂ ਚਾਰ ਪੌੜੀਆਂ ਵਿੱਚ ਮਹਾਰਾਜ ਜੀ ਨੇ ਨਵਾਂ ਮਜ਼ਮੂਨ ਸ਼ੁਰੂ ਕੀਤਾ ਹੈ, ਜੋ ਹੈ ਮੰਨੇ ਦਾ। ਸੁਣਨਾ ਪਹਿਲੀ ਸਟੇਜ ਹੈ ਅਤੇ ਉਸ ਤੋਂ ਅਗਲੀ ਸਟੇਜ ਹੈ ਮੰਨਣਾ। ਜੇਕਰ ਸੁਣ ਕੇ ਅਸੀਂ ਉਸ ਨੂੰ ਵਿਸਾਰ ਛੱਡੀਏ, ਭੁਲਾ ਛੱਡੀਏ, ਉਸ ਨੂੰ ਐਕਸੈਪਟ ਨਾ ਕਰੀਏ, ਉਸ ਨੂੰ ਜੀਵਨ ਵਿੱਚ ਨਾ ਅਪਣਾਈਏ, ਤਾਂ ਸੁਣਨ ਦਾ ਕੋਈ ਅਰਥ ਨਹੀਂ ਰਹਿੰਦਾ। ਮਨੁੱਖ ਨੇ ਅੱਜ ਤੱਕ ਜਿੰਨਾ ਵੀ ਗਿਆਨ ਪ੍ਰਾਪਤ ਕੀਤਾ ਹੈ, ਚਾਹੇ ਉਹ ਜ਼ਿੰਦਗੀ ਦੇ ਕਿਸੇ ਵੀ ਖੇਤਰ ਵਿੱਚ ਹੈ, ਉਹ ਸੁਣਨ ਤੋਂ ਸ਼ੁਰੂ ਹੋਇਆ ਹੈ ਅਤੇ ਜੀਵਨ ਵਿੱਚ ਉਸ ਦਾ ਲਾਭ ਉਦੋਂ ਹੀ ਹੋਇਆ ਹੈ ਜਦੋਂ ਉਸ ਦੀ ਐਕਸੈਪਟੇਬਿਲਿਟੀ ਹੋ ਗਈ ਹੈ, ਉਸ ਨੂੰ ਮੰਨ ਲਿਆ ਗਿਆ ਹੈ। ਸਾਡੇ ਜੋ ਪ੍ਰਾਚੀਨ ਗ੍ਰੰਥ ਹਨ, ਵੇਦ ਹਨ, ਉਹਨਾਂ ਨੂੰ ਸ਼ਰੂਤੀ ਸਾਹਿਤ ਕਹਿੰਦੇ ਹਨ। ਸ਼ਰੂਤੀ ਇਸ ਕਰਕੇ ਕਿ ਉਹਨਾਂ ਵਿਚਲਾ ਗਿਆਨ ਪੁਸ਼ਤ ਦਰ ਪੁਸ਼ਤ ਰਿਸ਼ੀਆਂ ਤੋਂ ਉਹਨਾਂ ਦੇ ਚੇਲਿਆਂ ਵਿੱਚ ਕੰਨਾਂ ਦੁਆਰਾ ਸੁਣ ਕੇ ਪਹੁੰਚਦਾ ਰਿਹਾ ਹੈ। ਰਿਸ਼ੀ ਮੰਤਰ ਬੋਲਦੇ ਹਨ, ਚੇਲੇ ਉਹਨਾਂ ਨੂੰ ਯਾਦ ਕਰਦੇ ਨੇ ਔਰ ਯਾਦ ਕਰਕੇ ਉਸ ਨੂੰ ਚਿੱਤ ਵਿੱਚ ਬਿਠਾਉਂਦੇ ਨੇ, ਉਸ ਨੂੰ ਮੰਨਦੇ ਨੇ। ਉਸ ਵੇਲੇ ਕਿਉਂਕਿ ਸਕ੍ਰਿਪਟ ਮੌਜੂਦ ਨਹੀਂ ਸੀ, ਅਜੇ ਲਿਖਣ ਦਾ ਸਿਸਟਮ ਸ਼ੁਰੂ ਨਹੀਂ ਸੀ ਹੋਇਆ, ਇਸ ਕਰਕੇ ਸੁਣਿਆ ਹੋਇਆ ਗਿਆਨ ਹੀ ਮਨੁੱਖ ਦੇ ਹਿਰਦੇ ਵਿੱਚ ਬੈਠਦਾ ਸੀ ਅਤੇ ਉਸ ਦਾ ਅੱਗੋਂ ਪ੍ਰਚਾਰ ਹੁੰਦਾ ਸੀ। ਅੱਜ ਜਦੋਂ ਵਿਗਿਆਨ ਇਤਨੀ ਤਰੱਕੀ ਕਰ ਗਿਆ ਹੈ, ਜੀਵਨ ਦੇ ਹਰ ਖੇਤਰ ਵਿੱਚ ਅਨੇਕ ਪ੍ਰਕਾਰ ਦੇ ਖਿਆਲ ਨਿਤ ਦਿਨ ਪ੍ਰਗਟ ਹੋ ਰਹੇ ਹਨ। ਇਸ ਸਮੇਂ ਵੀ ਸੁਣਨ ਤੋਂ ਬਾਅਦ ਮੰਨਣ ਦੀ ਪ੍ਰਧਾਨਤਾ ਰਹੀ ਹੈ ਔਰ ਇਹ ਹਮੇਸ਼ਾ ਰਹੇਗੀ। ਰਾਜਨੀਤਿਕ ਖੇਤਰ ਵਿੱਚ ਦੇਖੀਏ, ਅਨੇਕ ਪ੍ਰਕਾਰ ਦੀਆਂ ਸਰਕਾਰਾਂ ਬਣਦੀਆਂ ਨੇ ਔਰ ਢਹਿੰਦੀਆਂ ਨੇ। ਇਤਿਹਾਸ ਇਹਨਾਂ ਨਾਲ ਭਰਿਆ ਪਿਆ ਹੈ। ਕਦੀ ਰਾਜਸ਼ਾਹੀ ਹੈ, ਮੋਨਾਰਕੀ ਹੈ, ਕਦੀ ਡਿਕਟੇਟਰਸ਼ਿਪ ਹੈ, ਡੈਸਪੋਟਿਜ਼ਮ ਹੈ, ਓਲੀਗਾਰਕੀ ਹੈ ਔਰ ਇਸੇ ਤਰ੍ਹਾਂ ਹੀ ਲੋਕ ਰਾਜ ਹੈ, ਡੈਮੋਕ੍ਰੇਸੀ ਹੈ। ਲੇਕਿਨ ਜੋ ਕੁਝ ਵੀ ਰਾਜ ਦੇ ਵੱਖੋ ਵੱਖਰੇ ਆਰਗਨ ਬੋਲਦੇ ਹਨ, ਉਹ ਲੋਕਾਂ ਤੱਕ ਕੰਨਾਂ ਰਾਹੀਂ ਪਹੁੰਚਦਾ ਹੈ। ਕਨਸਟੀਟਿਊਸ਼ਨ, ਸੰਵਿਧਾਨ ਬਣਦੇ ਹਨ, ਲੋਕ ਸੁਣਦੇ ਹਨ ਕਿ ਇਹ ਕਾਨੂੰਨ ਬਣ ਗਿਆ ਹੈ, ਪਰ ਉਸ ਕਾਨੂੰਨ ਦੇ ਅਰਥ ਉਦੋਂ ਹੀ ਹੁੰਦੇ ਹਨ ਜਦੋਂ ਉਸ ਨੂੰ ਮੰਨਿਆ ਜਾਂਦਾ ਹੈ। ਜੇਕਰ ਕਾਨੂੰਨ ਨੂੰ ਮੰਨਿਆ ਨਾ ਜਾਵੇ ਤਾਂ ਅਨਾਰਕੀ ਪੈਦਾ ਹੋ ਜਾਂਦੀ ਹੈ, ਚਾਰ ਚੁਫੇਰੇ ਹਫੜਾ ਦਫੜੀ ਮਚ ਜਾਂਦੀ ਹੈ। ਕਾਨੂੰਨ ਨੂੰ ਮੰਨਣਾ ਹੀ ਸਰਕਾਰ ਦੇ ਪ੍ਰਬੰਧ ਦਾ ਚੱਲਣਾ ਹੈ। ਜਿਸ ਤਰ੍ਹਾਂ ਜ਼ਿੰਦਗੀ ਵਿੱਚ ਹੁੰਦਾ ਹੈ, ਆਮ ਜੀਵਨ ਵਿੱਚ ਹੁੰਦਾ ਹੈ, ਬਿਲਕੁਲ ਉਸੇ ਤਰ੍ਹਾਂ ਹੀ ਰੂਹਾਨੀਅਤ ਦੇ ਮੰਡਲ ਵਿੱਚ ਵੀ, ਅਧਿਆਤਮਿਕ ਸੰਸਾਰ ਵਿੱਚ ਵੀ ਮੰਨਣ ਦੀ ਬੜੀ ਭਾਰੀ ਮਹਾਨਤਾ ਹੈ। ਜੋ ਉਪਦੇਸ਼ ਸਤਿਗੁਰੂ ਜੀ ਨੇ ਸਾਨੂੰ ਦਿੱਤੇ ਹਨ, ਬਖਸ਼ਿਸ਼ ਕੀਤੇ ਹਨ, ਜੋ ਪ੍ਰਭੂ ਦਾ ਹੁਕਮ ਹੈ, ਧੁਰ ਕੀ ਬਾਣੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੱਤ ਮਟਾਈ। ਪ੍ਰਭੂ ਦੇ ਹੁਕਮ ਜੋ ਸਾਡੇ ਤੱਕ ਪਹੁੰਚੇ ਨੇ, ਮਹਾਰਾਜ ਜੀ ਕਹਿੰਦੇ ਨੇ ਕਿ ਉਹਨਾਂ ਨੂੰ ਕੇਵਲ ਸੁਣਨ ਨਾਲ ਗੱਲ ਖਤਮ ਨਹੀਂ ਹੋ ਜਾਏਗੀ, ਸਗੋਂ ਸੁਣ ਕੇ ਉਹਨਾਂ ਨੂੰ ਮੰਨਣਾ ਪਏਗਾ। ਜੇ ਮੰਨਾਂਗੇ ਤਾਂ ਹੀ ਲਾਭ ਹੋਏਗਾ। ਜੇ ਅਸੀਂ ਵਿਰੋਧ ਕਰਦੇ ਹਾਂ, ਅਸੀਂ ਬਾਗੀ ਹਾਂ, ਆਕੀ ਹਾਂ। ਜੋ ਵਾਹਿਗੁਰੂ ਦੇ ਨਾਮ ਨੂੰ, ਵਾਹਿਗੁਰੂ ਦੇ ਹੁਕਮ ਨੂੰ ਮੰਨਦੇ ਨਹੀਂ, ਉਹ ਨਾਸਤਿਕ ਹਨ। ਉਹਨਾਂ ਨੂੰ ਪ੍ਰਭੂ ਦੇ ਪਿਆਰੇ ਨਹੀਂ ਕਿਹਾ ਜਾ ਸਕਦਾ, ਭਗਤ ਨਹੀਂ ਕਿਹਾ ਜਾ ਸਕਦਾ, ਗੁਰਸਿੱਖ ਨਹੀਂ ਕਿਹਾ ਜਾ ਸਕਦਾ। ਸੋ ਗੁਰਬਾਣੀ ਦੇ ਵਿੱਚ ਹੁਕਮ ਨੂੰ ਮੰਨਣ ਦਾ ਜੋ ਸਿਧਾਂਤ ਹੈ, ਉਹ ਬਹੁਤ ਹੀ ਮਹਾਨਤਾ ਰੱਖਦਾ ਹੈ। ਸੁਣਿਆ ਤੋਂ ਬਾਅਦ ਇਸੇ ਕਰਕੇ ਸਤਿਗੁਰੂ ਜੀ ਨੇ ਮੰਨਣ ਦਾ ਪ੍ਰਕਰਨ ਸ਼ੁਰੂ ਕੀਤਾ ਹੈ ਕਿ ਅਸੀਂ ਜੋ ਸੁਣਦੇ ਹਾਂ, ਪ੍ਰਭੂ ਦਾ ਨਾਮ ਸਤਸੰਗ ਵਿੱਚ ਆ ਕੇ, ਮਹਾਂਪੁਰਸ਼ਾਂ ਦੀ ਸੰਗਤ ਵਿੱਚ ਬੈਠ ਕੇ ਜੋ ਗੁਣ ਕੰਨਾਂ ਨਾਲ ਸੁਣਦੇ ਹਾਂ, ਉਹ ਕੰਨਾਂ ਤੱਕ ਹੀ ਸੀਮਤ ਨਹੀਂ ਰਹਿਣੇ ਚਾਹੀਦੇ। ਜਾਂ ਜਿਵੇਂ ਪੰਜਾਬੀ ਵਿੱਚ ਕਹਿੰਦੇ ਹਨ ਕਿ ਇੱਕ ਕੰਨ ਚੋਂ ਸੁਣ ਕੇ ਦੂਜੇ ਕੰਨ ਚੋਂ ਸਾਨੂੰ ਨਹੀਂ ਕੱਢ ਦੇਣੇ ਚਾਹੀਦੇ। ਉਹਨਾਂ ਨੂੰ ਹਿਰਦੇ ਵਿੱਚ ਬਿਠਾਉਣਾ ਹੈ, ਉਹਨਾਂ ਨੂੰ ਪੂਰੀ ਤਰ੍ਹਾਂ ਐਕਸੈਪਟ ਕਰਨਾ ਹੈ। ਮਹਾਰਾਜ ਜੀ ਨੇ ਬਾਣੀ ਵਿੱਚ ਮੰਨਣ ਤੇ ਹੁਕਮ ਦੇ ਵਿਸ਼ੇ ਤੇ ਬਹੁਤ ਹੀ ਵਿਸਥਾਰ ਨਾਲ ਲਿਖਿਆ ਹੈ। ਮਹਾਰਾਜ ਜੀ ਕਹਿੰਦੇ ਨੇ, ਮੰਨੇ ਨਾਉ ਸੋਈ ਜਿਨ ਜਾਏ, ਔਰੀ ਕਰਮ ਨ ਲੇਖੇ ਪਾਏ, ਔਰੀ ਕਰਮ ਨ ਲੇਖੇ ਲਾਏ। ਮਹਾਰਾਜ ਜੀ ਕਹਿੰਦੇ ਨੇ ਕਿ ਜਿਹੜਾ ਨਾਮ ਨੂੰ ਮੰਨਦਾ ਹੈ, ਉਹ ਇਸ ਸੰਸਾਰ ਵਿੱਚ ਜੇਤੂ ਹੋ ਕੇ ਜਾਂਦਾ ਹੈ। ਹੋਰ ਜਿੰਨੇ ਵੀ ਕਰਮ ਹਨ, ਯਤਨ ਹਨ, ਉਹ ਕਿਸੇ ਲੇਖੇ ਨਹੀਂ, ਉਹਨਾਂ ਦੇ ਕੋਈ ਅਰਥ ਨਹੀਂ। ਹੁਕਮ ਨੂੰ ਮੰਨਣ ਵਾਲੇ ਸਧਾਰਨ ਮਨੁੱਖ ਹੀ ਨਹੀਂ। ਮਹਾਰਾਜ ਨੇ ਬਾਣੀ 'ਚ ਫਰਮਾਇਆ ਹੈ ਕਿ ਦੇਵ ਪੁਰਸ਼ ਵੀ, ਜੋ ਰਿਸ਼ੀ ਤੇ ਮੁਨੀ ਹਨ, ਉਹ ਵੀ ਪ੍ਰਭੂ ਦੇ ਹੁਕਮ ਵਿੱਚ ਰਹਿੰਦੇ ਹਨ ਅਤੇ ਉਸ ਨੂੰ ਪੂਰੀ ਤਰ੍ਹਾਂ ਪ੍ਰਵਾਨ ਕਰਦੇ ਹਨ। ਬ੍ਰਹਮਾ ਵਿਸ਼ਨ ਰਿਖੀ ਮੁਨੀ ਸ਼ੰਕਰ, ਇੰਦ ਤਪੈ ਭੇਖਾਰੀ। ਇੰਦਰ ਵਰਗੇ ਤਪੀਸਰ, ਬ੍ਰਹਮਾ, ਵਿਸ਼ਨ, ਸ਼ਿਵਜੀ ਤੇ ਹੋਰ ਅਨੇਕਾਂ ਰਿਸ਼ੀ ਮੁਨੀ ਇਹ ਵਾਹਿਗੁਰੂ ਦੇ ਦਰ ਤੇ ਭਿਖਾਰੀ ਬਣ ਕੇ ਖਲੋਤੇ ਹੋਏ ਹਨ, ਝੋਲੀ ਖਿਲਾਰ ਕੇ ਖਲੋਤੇ ਹੋਏ ਹਨ। ਮਾਨੈ ਹੁਕਮ ਸੋਹੈ ਦਰ ਸਾਚੈ। ਜਿਹੜੇ ਹੁਕਮ ਮੰਨਦੇ ਨੇ, ਉਹ ਪ੍ਰਭੂ ਦੀ ਦਰਗਾਹ ਵਿੱਚ ਚੰਗੇ ਲੱਗਦੇ ਨੇ, ਸੋਹਣੇ ਲੱਗਦੇ ਨੇ। ਦਰ ਸਾਚੇ, ਪ੍ਰਭੂ ਦੇ ਦਰ ਤੇ, ਸੱਚੇ ਪ੍ਰਭੂ ਦੇ ਦਰ ਤੇ ਸੋਹਣੇ ਲੱਗਦੇ ਨੇ। ਆਕੀ ਮਰੈ ਅਫਾਰੀ। ਜਿਹੜੇ ਇਸ ਹੁਕਮ ਨੂੰ ਨਹੀਂ ਮੰਨਦੇ, ਆਕੀ ਨੇ, ਬਾਗੀ ਨੇ, ਮਹਾਰਾਜ ਕਹਿੰਦੇ ਕਿ ਉਹ ਅਫਾਰੇ ਦੇ ਨਾਲ ਮਰਦੇ ਪਏ ਨੇ, ਉਹ ਆਪਣੇ ਹੰਕਾਰ ਦੇ ਵਿੱਚ ਹੀ ਮਰ ਰਹੇ ਨੇ, ਉਹਨਾਂ ਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ।
ਮਾਨੈ ਹੁਕਮ ਸੁ ਦਰਗਹਿ ਪੈਜੈ, ਸਾਚ ਮਿਲਾਏ ਸਮਾਇਂਦਾ। ਜਿਹੜਾ ਹੁਕਮ ਮੰਨਦਾ ਹੈ ਉਹ ਪ੍ਰਭੂ ਦੀ ਦਰਗਾਹ ਵਿੱਚ ਮਾਨ ਪਾਉਂਦਾ ਹੈ ਔਰ ਉਹ ਆਪਣੇ ਆਪ ਨੂੰ ਸੱਚੇ ਦੇ ਨਾਲ, ਅਕਾਲ ਪੁਰਖ ਦੇ ਨਾਲ ਜੋੜ ਲੈਂਦਾ ਹੈ, ਉਹਦਾ ਹਿੱਸਾ ਬਣ ਜਾਂਦਾ ਹੈ। ਸੋ ਅਗਲੀਆਂ ਚਾਰ ਪੌੜੀਆਂ ਵਿੱਚ ਮਹਾਰਾਜ ਜੀ ਬੜੇ ਹੀ ਵਿਸਥਾਰ ਨਾਲ ਅਨੇਕਾਂ ਮਿਸਾਲਾਂ ਦੇ ਕੇ ਸਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਭਾਈ ਜੋ ਸੁਣਿਆ ਹੈ ਉਸ ਨੂੰ ਸੁਣ ਕੇ ਹੀ ਨਾ ਛੱਡ ਦੇਣਾ, ਸੁਣ ਕੇ ਉਸ ਨੂੰ ਮੰਨਣਾ ਵੀ ਹੈ। ਸੋ ਹਰ ਗੁਰਸਿੱਖ ਨੇ ਇਸ ਢੰਗ ਨਾਲ ਸੋਚਣਾ ਹੈ ਕਿ ਸਤਸੰਗ ਵਿੱਚ ਆ ਕੇ ਜੋ ਵੀ ਮਹਾਰਾਜ ਦੇ ਬਚਨ ਸੁਣੇ ਹਨ, ਚਾਹੇ ਕੀਰਤਨ ਦੁਆਰਾ, ਚਾਹੇ ਕਥਾ ਦੁਆਰਾ, ਚਾਹੇ ਗੁਰਮਤਿ ਵਿਚਾਰਾਂ ਦੁਆਰਾ, ਉਹਨਾਂ ਨੂੰ ਅਸੀਂ ਐਕਸੈਪਟ ਕਰਕੇ, ਮੰਨ ਕੇ ਆਪਣੇ ਜੀਵਨ ਨੂੰ ਉਹਨਾਂ ਦੇ ਅਨੁਸਾਰ ਢਾਲਣਾ ਹੈ, ਤੋਰਨਾ ਹੈ। ਇਸ ਕਰਕੇ ਮਹਾਰਾਜ ਜੀ ਕਹਿ ਰਹੇ ਨੇ ਕਿ ਮੰਨਣ ਵਾਲੇ ਦੀ ਜੋ ਅਵਸਥਾ ਹੈ ਉਹ ਬਹੁਤ ਉੱਚੀ ਹੈ, ਉਹ ਸ਼ਬਦਾਂ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ। ਪੌੜੀ ਦੀ ਪਹਿਲੀ ਹੀ ਤੁਕ ਵਿੱਚ ਮਹਾਰਾਜ ਜੀ ਕਹਿ ਰਹੇ ਨੇ, ਮੰਨੇ ਕੀ ਗਤ ਕਹੀ ਨ ਜਾਏ। ਮੰਨਣ ਦਾ ਗੁਣ ਕਿੱਡਾ ਮਹਾਨ ਹੈ, ਮੰਨਣਾ ਕਿੱਡੀ ਵੱਡੀ ਗੱਲ ਹੈ। ਮਹਾਰਾਜ ਜੀ ਕਹਿੰਦੇ ਨੇ ਕਿ ਇਸ ਅਵਸਥਾ ਦਾ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਜੋ ਪ੍ਰਭੂ ਦੇ ਹੁਕਮ ਨੂੰ ਮੰਨਦਾ ਹੈ ਉਹ ਬਹੁਤ ਵੱਡਾ ਹੈ, ਉਸ ਦੀ ਬਹੁਤ ਉੱਚੀ ਅਧਿਆਤਮਕ ਅਵਸਥਾ ਹੈ। ਜੇ ਕੋਈ ਇਹ ਕਹੇ ਕਿ ਮੈਂ ਸ਼ਬਦਾਂ ਵਿੱਚ ਦੱਸਦੇ ਹਾਂ ਕਿ ਮੰਨਣ ਵਾਲੇ ਦੀ ਅਵਸਥਾ ਕਿੰਨੀ ਉੱਚੀ ਹੈ, ਮਹਾਰਾਜ ਜੀ ਕਹਿੰਦੇ ਨੇ ਕਿ ਉਹ ਬਿਆਨ ਕੀਤੀ ਨਹੀਂ ਜਾ ਸਕਦੀ, ਉਹ ਸੰਭਵ ਨਹੀਂ ਹੈ। ਗੁਰਬਾਣੀ ਵਿੱਚ ਜੋ ਅਧਿਆਤਮਿਕ ਤੌਰ ਤੇ ਪਹੁੰਚੇ ਹੋਏ ਮਨੁੱਖ ਵਰਣਨ ਕੀਤੇ ਗਏ ਹਨ, ਉਹਨਾਂ ਨੂੰ ਮਹਾਰਾਜ ਜੀ ਨੇ ਬ੍ਰਹਮ ਗਿਆਨੀ, ਸਾਧੂ, ਸਾਧ, ਸੰਤ ਅਤੇ ਗੁਰਮੁਖ ਆਦਿ ਸ਼ਬਦਾਂ ਦੇ ਨਾਲ ਬਿਆਨ ਕੀਤਾ ਹੈ।
ਉਹਨਾਂ ਦੀ ਇਹ ਉੱਚੀ ਅਵਸਥਾ ਕਾਹਦੇ ਨਾਲ ਹੋਈ ਹੈ? ਉਹ ਮੰਨਣ ਨਾਲ ਹੋਈ ਹੈ। ਉਹਨਾਂ ਨੇ ਮਾਣ ਅਤੇ ਵਡਿਆਈ ਪਾਈ ਹੈ ਇਸ ਸੰਸਾਰ ਵਿੱਚ ਵੀ ਅਤੇ ਪ੍ਰਭੂ ਦੀ ਦਰਗਾਹ ਵਿੱਚ ਵੀ। ਉਹ ਕਿਉਂ ਮਹਾਨ ਹੋਏ, ਕਿਵੇਂ ਇੰਨੇ ਉੱਚੀ ਅਵਸਥਾ ਦੇ ਮਾਲਕ ਹੋਏ? ਮਹਾਰਾਜ ਜੀ ਕਹਿੰਦੇ ਨੇ ਕਿ ਉਹ ਪ੍ਰਭੂ ਦਾ ਨਾਮ ਮੰਨ ਕੇ ਇਸ ਅਵਸਥਾ ਵਿੱਚ ਪਹੁੰਚੇ। ਸੁਖਮਨੀ ਸਾਹਿਬ ਵਿੱਚ ਪੰਚਮ ਪਾਤਸ਼ਾਹ ਜੀ ਬ੍ਰਹਮ ਗਿਆਨੀ ਦੇ ਵਿਸ਼ੇ ਤੇ, ਸੰਤ ਦੇ ਵਿਸ਼ੇ ਤੇ, ਸਾਧ ਦੇ ਵਿਸ਼ੇ ਤੇ ਬੜੇ ਹੀ ਵਿਸਥਾਰ ਨਾਲ ਇਸ ਅਵਸਥਾ ਦਾ ਵਰਣਨ ਕਰਦੇ ਹਨ। ਬ੍ਰਹਮ ਗਿਆਨੀ ਊਚ ਤੇ ਉੱਚਾ, ਬ੍ਰਹਮ ਗਿਆਨੀ ਅਨਾਥ ਕਾ ਨਾਥ, ਉੱਚਿਆਂ ਤੋਂ ਉੱਚਾ ਹੈ, ਅਨਾਥ ਯਤੀਮਾਂ ਦਾ ਸਹਾਰਾ ਹੈ, ਸੁਆਮੀ ਹੈ। ਬ੍ਰਹਮ ਗਿਆਨੀ ਆਪ ਨਿਰੰਕਾਰ, ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਉਹ ਅਵਸਥਾ ਇਤਨੀ ਉੱਚੀ ਹੈ, ਉਹ ਪਰਮੇਸ਼ਰ ਨਾਲ ਅਭੇਦਤਾ ਦੀ ਅਵਸਥਾ ਹੈ, ਨਿਰੰਕਾਰ ਨਾਲ ਜੁੜਨ ਦੀ ਅਵਸਥਾ ਹੈ। ਉਸ ਅਵਸਥਾ ਦਾ ਬਿਆਨ ਕੇਵਲ ਉਹੀ ਕਰ ਸਕਦਾ ਹੈ ਜਿਸ ਨੇ ਇਸ ਨੂੰ ਪ੍ਰਾਪਤ ਕਰ ਲਿਆ ਹੈ। ਦੂਸਰੇ ਵਿਅਕਤੀ ਲਈ ਸੰਭਵ ਨਹੀਂ ਕਿ ਉਹ ਇਸ ਅਵਸਥਾ ਦਾ ਬਿਆਨ ਕਰ ਸਕੇ। ਸੋ ਕਹਿਣ ਤੋਂ ਭਾਵ ਇਹ ਹੈ ਕਿ ਜਿਹੜੇ ਪ੍ਰਭੂ ਦੇ ਨਾਮ ਨੂੰ ਸੁਣ ਕੇ ਮੰਨ ਲੈਂਦੇ ਨੇ, ਹਿਰਦੇ ਵਿੱਚ ਧਾਰਨ ਕਰ ਲੈਂਦੇ ਨੇ, ਉਹ ਬਹੁਤ ਹੀ ਉੱਚੀ ਅਵਸਥਾ ਦੇ ਮਾਲਕ ਬਣ ਜਾਂਦੇ ਨੇ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਮਹਾਰਾਜ ਜੀ ਕਹਿੰਦੇ ਨੇ ਕਿ ਉਸ ਉੱਚੀ ਅਵਸਥਾ ਨੂੰ, ਮੰਨਣ ਵਾਲੇ ਦੀ ਅਵਸਥਾ ਨੂੰ ਬਿਆਨ ਕਰਨਾ ਮੁਸ਼ਕਿਲ ਹੈ, ਔਖਾ ਹੈ, ਕੀਤਾ ਨਹੀਂ ਜਾ ਸਕਦਾ। ਪਰ ਫਿਰ ਵੀ ਕੁਝ ਲੋਕ ਯਤਨ ਕਰਦੇ ਨੇ। ਮਹਾਰਾਜ ਜੀ ਕਹਿੰਦੇ ਨੇ ਕਿ ਜੇ ਕੋਈ ਯਤਨ ਕਰਦਾ ਹੈ, ਕੋਸ਼ਿਸ਼ ਕਰਦਾ ਹੈ, ਉਹਨੂੰ ਅਖੀਰ ਤੇ ਪਛਤਾਵਾ ਹੀ ਹੁੰਦਾ ਹੈ, ਕਿਉਂਕਿ ਉਹਦਾ ਅੰਤ ਕੋਈ ਨਹੀਂ। ਜੇ ਕੋ ਕਥਤ ਅੰਤ ਨਾ ਅੰਤ, ਉਹਦਾ ਕੋਈ ਅੰਤ ਨਹੀਂ ਹੈ। ਉਸ ਨੂੰ ਸੰਪੂਰਨ ਰੂਪ ਵਿੱਚ ਉਹੀ ਸਮਝ ਸਕਦਾ ਹੈ ਜਿਸ ਨੇ ਇਹ ਅਵਸਥਾ ਪ੍ਰਾਪਤ ਕੀਤੀ ਹੈ।
ਜੇ ਕੋ ਕਹੈ ਪਿਛੈ ਪਛਤਾਏ। ਸੋ ਜੇ ਕੋਈ ਇਹ ਕਹਿੰਦਾ ਹੈ ਕਿ ਮੈਂ ਕਰ ਸਕਦਾ ਹਾਂ, ਮੈਂ ਕਰਨ ਦਾ ਯਤਨ ਕਰਦਾ ਹਾਂ, ਜਾਂ ਕੋਈ ਅਜਿਹਾ ਕਰਦਾ ਵੀ ਹੈ, ਤਾਂ ਉਸ ਨੂੰ ਪਛਤਾਵਾ ਵੀ ਹੁੰਦਾ ਹੈ, ਕਿਉਂਕਿ ਉਹ ਇਹਦੇ ਵਿੱਚ ਸਫਲ ਨਹੀਂ ਹੋ ਸਕਦਾ। ਇਸ ਗੱਲ ਤੇ ਹੋਰ ਜ਼ੋਰ ਦਿੰਦਿਆਂ ਮਹਾਰਾਜ ਜੀ ਕਹਿ ਰਹੇ ਨੇ, ਕਾਗਦ ਕਲਮ ਨ ਲਿਖਣ ਹਾਰ। ਜਿਹੜੀ ਮੰਨਣ ਦੀ ਅਵਸਥਾ ਹੈ, ਉੱਚੀ ਅਧਿਆਤਮਕ ਅਵਸਥਾ ਹੈ, ਪ੍ਰਾਪਤੀ ਹੈ, ਮਹਾਰਾਜ ਕਹਿੰਦੇ ਕਿ ਇਸ ਕਰਕੇ ਬਿਆਨ ਨਹੀਂ ਹੋ ਸਕਦੀ ਕਿਉਂਕਿ ਕੋਈ ਵੀ ਅਜਿਹਾ ਵਸੀਲਾ ਨਹੀਂ ਹੈ ਜਿਹਦੇ ਨਾਲ ਇਹ ਵਰਣਨ ਹੋ ਸਕਦੀ ਹੋਵੇ। ਕਾਗਜ਼ ਨਹੀਂ ਹੈ, ਕਲਮ ਨਾ ਕੋਈ ਅਜਿਹੀ ਕਲਮ ਹੈ ਜਿਹਦੇ ਨਾਲ ਇਹ ਸਭ ਕੁਝ ਲਿਖਿਆ ਜਾ ਸਕਦਾ ਹੋਵੇ, ਨਾ ਲਿਖਣਹਾਰ, ਨਾ ਕੋਈ ਇਹੋ ਜਿਹਾ ਲਿਖਾਰੀ। ਇਸ ਕਰਕੇ ਇਸ ਉੱਚੀ ਅਵਸਥਾ ਦਾ ਵਰਣਨ ਸਧਾਰਨ ਮਨੁੱਖ ਦੀ ਬੁੱਧੀ ਤੋਂ ਪਰੇ ਦੀ ਗੱਲ ਹੈ। ਕਬੀਰ ਜੀ ਦਾ ਬੜਾ ਹੀ ਸੁੰਦਰ ਫਰਮਾਨ ਹੈ, ਕਬੀਰ ਸਾਤ ਸਮੁੰਦਰ ਮਸ ਕਰੋ। ਮਸ ਸਿਆਹੀ ਨੂੰ ਕਹਿੰਦੇ ਨੇ ਕਿ ਸੱਤ ਸਮੁੰਦਰਾਂ ਦੀ ਸਿਆਹੀ ਹੋਵੇ, ਸੱਤਾਂ ਸਮੁੰਦਰਾਂ ਨੂੰ ਮੈਂ ਸਿਆਹੀ ਬਣਾ ਲਵਾਂ, ਇੰਕ ਬਣਾ ਲਵਾਂ। ਕਲਮ ਕਰੋ ਬਨ ਰਾਏ, ਸਾਰੀ ਬਨਸਪਤੀ ਨੂੰ, ਜਿਤਨੇ ਵੀ ਜੰਗਲਾਂ ਦੇ ਰੁੱਖ ਹਨ, ਉਹਨਾਂ ਸਾਰਿਆਂ ਨੂੰ ਕਲਮਾਂ ਦੇ ਰੂਪ ਵਿੱਚ ਤਬਦੀਲ ਕਰ ਲਵਾਂ। ਬਸੁਧਾ ਕਾਗਦ ਜੋ ਕਰੋ, ਹਰ ਜਸ ਲਿਖਨ ਨ ਜਾਏ। ਸਾਰੀ ਧਰਤੀ ਨੂੰ, ਬਸੁਧਾ ਧਰਤੀ ਨੂੰ ਕਹਿੰਦੇ ਨੇ, ਸਾਰੀ ਧਰਤੀ ਨੂੰ ਮੈਂ ਕਾਗਜ਼ ਬਣਾ ਲਵਾਂ ਤੇ ਫਿਰ ਲਿਖਣਾ ਸ਼ੁਰੂ ਕਰ ਦਿਆਂ, ਤਾਂ ਵੀ ਉਹ ਹਰੀ ਦਾ ਜਸ, ਪਰਮਾਤਮਾ ਦੀ ਜੋ ਵਡਿਆਈ ਹੈ, ਉਹ ਬਿਆਨ ਨਹੀਂ ਹੋ ਸਕਦੀ। ਉਸ ਨੂੰ ਬਿਆਨ ਕਰਨਾ ਅਸੰਭਵ ਹੈ, ਉਹ ਵਰਣਨ ਅਤੀਤ ਹੈ। ਪੰਚਮ ਪਾਤਸ਼ਾਹ ਜੀ ਰਾਗ ਆਸਾ ਦੇ ਇੱਕ ਸ਼ਬਦ ਵਿੱਚ ਫਰਮਾਉਂਦੇ ਨੇ, ਬਸੁਧ ਕਾਗਦ ਬਨ ਰਾਜ ਕਲਮਾ। ਬਸੁਧ ਧਰਤੀ, ਧਰਤੀ ਕਾਗਜ਼ ਹੈ, ਬਨ ਰਾਜ ਕਲਮਾ, ਸਾਰੇ ਉਦਿਆਨ ਜੰਗਲ ਕਲਮ ਬਣੇ ਹੋਏ ਹਨ। ਲਿਖਨ ਕੋ ਜੇ ਹੋਏ ਪਵਨ, ਜੋ ਹਵਾਵਾਂ ਚੱਲਦੀਆਂ ਨੇ ਉਹ ਲਿਖਣ ਵਾਲੀਆਂ ਹੋ ਜਾਣ। ਬੇਅੰਤ ਅੰਤ ਨਾ ਜਾਏ ਪਾਇਆ, ਉਸ ਬੇਅੰਤ ਪ੍ਰਭੂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇੰਨਾ ਪ੍ਰਬੰਧ ਹੋਣ ਤੇ ਵੀ ਗਹੀ ਨਾਨਕ ਚਰਨ ਸਰਨ। ਇਸ ਕਰਕੇ ਮੈਂ ਨਾਨਕ ਨੇ ਉਹਦੇ ਚਰਨਾਂ ਦੀ ਸ਼ਰਨ ਲੈ ਲਈ ਹੈ, ਉਹਦੀ ਓਟ ਵਿੱਚ ਆ ਗਿਆ ਹਾਂ, ਉਹਦੇ ਚਰਨਾਂ ਨਾਲ ਜੁੜ ਗਿਆ ਹਾਂ, ਮੈਂ ਆਪਣੇ ਆਪ ਨੂੰ ਉਹਦੇ ਅੱਗੇ ਸਮਰਪਣ ਕਰ ਦਿੱਤਾ ਹੈ, ਆਪਣੇ ਆਪ ਨੂੰ ਸਰੈਂਡਰ ਕਰ ਦਿੱਤਾ ਹੈ, ਕਿਉਂਕਿ ਉਹਦੀ ਜੋ ਗੁਣ ਹਨ ਉਹਨਾਂ ਨੂੰ ਬਿਆਨ ਨਹੀਂ ਕਰ ਸਕਦੀ ਸਾਡੀ ਜੀਵਾ। ਅਸੀਂ ਕੇਵਲ ਉਹਨਾਂ ਨੂੰ ਮੰਨਣਾ ਹੈ, ਜੋ ਸੁਣਿਆ ਹੈ ਉਸ ਨੂੰ ਪ੍ਰਵਾਨ ਕਰਨਾ ਹੈ। ਇਸ ਧੁਰ ਕੀ ਬਾਣੀ ਦੇ ਜੋ ਉਪਦੇਸ਼ ਹਨ ਉਹਨਾਂ ਨੂੰ ਅਸੀਂ ਐਕਸੈਪਟ ਕਰਨਾ ਹੈ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬੈ ਕਰਨ ਵਿਚਾਰ। ਜੇ ਕੋਈ ਬੈਠ ਕੇ ਇਸ ਅਵਸਥਾ ਦਾ, ਮੰਨਣ ਦੀ ਅਵਸਥਾ ਦਾ ਵਿਚਾਰ ਵੀ ਸ਼ੁਰੂ ਕਰ ਦੇਣ ਕਿ ਇਹ ਕੀ ਹੁੰਦੀ ਹੈ, ਇਸ ਤੋਂ ਕੀ ਪ੍ਰਾਪਤ ਹੁੰਦਾ ਹੈ, ਇਸ ਦੀਆਂ ਕੀ ਡਾਈਮੈਂਸ਼ਨਸ ਹਨ, ਇਸ ਦੇ ਕੀ ਆਯਾਮ ਹਨ, ਤਾਂ ਮਹਾਰਾਜ ਜੀ ਕਹਿੰਦੇ ਨੇ ਕਿ ਇਹ ਵਿਚਾਰਾਂ ਨਹੀਂ ਹੋ ਸਕਦੀਆਂ, ਇਹ ਮਨੁੱਖ ਦੀ ਸਮਰੱਥਾ ਤੋਂ ਬਾਹਰ ਦੀ ਗੱਲ ਹੈ, ਇਹ ਬਹੁਤ ਉੱਚੀ ਚੀਜ਼ ਹੈ, ਬਹੁਤ ਵੱਡੀ ਚੀਜ਼ ਹੈ, ਕਿਉਂਕਿ ਇਹ ਪ੍ਰਭੂ ਨਾਲ ਜੁੜ ਕੇ ਪ੍ਰਭੂ ਦਾ ਰੂਪ ਹੀ ਹੋ ਜਾਣ ਦੀ ਅਵਸਥਾ ਹੈ। ਇਸ ਕਰਕੇ ਇਸ ਨੂੰ ਮੰਨਣ ਵਿੱਚ ਹੀ ਭਲਾ ਹੈ, ਇਹਦਾ ਬਿਆਨ ਕਰਨਾ ਕਿਸੇ ਲਈ ਸੰਭਵ ਨਹੀਂ। ਪੌੜੀ ਦੀਆਂ ਅੰਤਲੀਆਂ ਪੰਕਤੀਆਂ ਵਿੱਚ ਮਹਾਰਾਜ ਜੀ ਉਪਦੇਸ਼ ਦੇ ਰਹੇ ਹਨ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਹ ਪੰਕਤੀਆਂ ਹਰ ਪੌੜੀ ਦੇ ਅਖੀਰ ਤੇ ਆਉਣਗੀਆਂ, ਕਿਉਂਕਿ ਇਹਨਾਂ ਦੇ ਉੱਤੇ ਫੋਕਸ ਹੈ, ਇਹ ਕੇਂਦਰ ਬਿੰਦੂ ਹਨ। ਮਹਾਰਾਜ ਜੀ ਸਾਨੂੰ ਇਹ ਚੀਜ਼ ਸਮਝਾਉਣਾ ਚਾਹੁੰਦੇ ਨੇ ਕਿ ਮੰਨਣ ਦੀ ਅਵਸਥਾ, ਪ੍ਰਭੂ ਦੇ ਨਾਮ ਦੀ ਅਵਸਥਾ ਕੀ ਹੈ ਅਤੇ ਇਹਦਾ ਆਨੰਦ ਕਿਹੜੇ ਜੀਵ ਲੈ ਸਕਦੇ ਨੇ, ਕਿਹੜੇ ਸਾਧਕ ਲੈ ਸਕਦੇ ਨੇ। ਐਸਾ ਨਾਮ ਨਿਰੰਜਨ ਹੋਏ, ਨਿਰੰਜਨ ਵਾਹਿਗੁਰੂ, ਜਿਹਦੇ ਉੱਤੇ ਮਾਇਆ ਦਾ ਅਸਰ ਨਹੀਂ, ਨਿਰੰਜਨ, ਜੋ ਮਾਇਆ ਤੋਂ ਨਿਰਲੇਪ ਹੈ, ਉਹਦਾ ਨਾਮ ਮਹਾਰਾਜ ਜੀ ਕਹਿੰਦੇ ਨੇ ਕਿ ਐਸਾ ਹੈ, ਇਹੋ ਜਿਹਾ ਹੈ ਜਿਹੜਾ ਉੱਪਰਲੀਆਂ ਚਾਰ ਪੰਕਤੀਆਂ ਵਿੱਚ ਉਹਨਾਂ ਨੇ ਬਿਆਨ ਕੀਤਾ ਕਿ ਉਹ ਵਰਣਨ ਤੋਂ ਰਹਿਤ ਹੈ, ਉਸ ਦਾ ਵਰਣਨ ਕਰਨ ਦਾ ਕੋਈ ਵੀ ਪ੍ਰਬੰਧ ਮਨੁੱਖ ਦੇ ਕੋਲ ਨਹੀਂ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਹ ਤਾਂ ਉਹੀ ਸਮਝ ਸਕੇਗਾ, ਇਸ ਦਾ ਆਨੰਦ ਉਹੀ ਲੈ ਸਕੇਗਾ ਜਿਸ ਨੇ ਉਸ ਪ੍ਰਭੂ ਨੂੰ ਮੰਨ ਲਿਆ ਹੈ, ਉਸ ਦੀ ਹਸਤੀ ਨੂੰ, ਉਸ ਦੀ ਸ਼ਕਤੀ ਨੂੰ, ਉਸ ਦੇ ਤਾਣ ਨੂੰ, ਉਸ ਦੇ ਹੁਕਮ ਨੂੰ ਜਿਸ ਨੇ ਪ੍ਰਵਾਨ ਕਰ ਲਿਆ ਹੈ। ਜੇ ਕੋ ਮੰਨ, ਜੇ ਕੋਈ ਮੰਨ ਕੇ ਜਾਣੈ ਸਮਝ ਕੇ, ਜੇ ਕੋ ਮਨ ਜਾਣੈ ਮਨ ਕੋਏ। ਮਨ ਦੇ ਅੰਦਰ, ਆਪਣੇ ਹਿਰਦੇ ਦੇ ਅੰਦਰ ਅਕਸੈਪਟ ਕਰਨ ਤੋਂ ਬਾਅਦ, ਪ੍ਰਵਾਨ ਕਰਨ ਤੋਂ ਬਾਅਦ, ਮੰਨਣ ਤੋਂ ਬਾਅਦ ਉਸ ਨੇ ਆਪਣੇ ਹਿਰਦੇ ਵਿੱਚ ਵਸਾ ਲਿਆ ਹੈ। ਉਹੀ ਇਸ ਪ੍ਰਭੂ ਦੇ ਨਾਮ ਦੀ ਬਰਕਤ ਜਾਣਦਾ ਹੈ, ਉਹੀ ਇਸ ਅਵਸਥਾ ਨੂੰ ਸਮਝਦਾ ਹੈ, ਉਹੀ ਪ੍ਰਭੂ ਦੇ ਹੁਕਮ ਦੇ ਠੀਕ ਅਰਥਾਂ ਦੇ ਨਾਲ ਜੁੜਦਾ ਹੈ, ਉਹੀ ਪ੍ਰਭੂ ਦਾ ਰੂਪ ਹੁੰਦਾ ਹੈ, ਉਹੀ ਪ੍ਰਭੂ ਦੇ ਨਾਲ ਜੁੜਦਾ ਹੈ। ਮਹਾਰਾਜ ਜੀ ਨੇ ਬਾਣੀ ਵਿੱਚ ਇਸ ਗੱਲ ਤੇ ਬਹੁਤ ਜ਼ੋਰ ਦਿੱਤਾ ਹੈ। ਫਰਮਾਉਂਦੇ ਹਨ, ਐਸਾ ਨਾਮ ਨਿਰੰਜਨ ਦੇਵ। ਉਸ ਨਿਰੰਜਨ ਦੇਵ ਵਾਹਿਗੁਰੂ ਦਾ ਨਾਮ ਐਸਾ ਹੈ, ਹਉ ਜਾਚਕ ਤੂੰ ਅਲਖ ਅਭੇਉ। ਹੇ ਪ੍ਰਭੂ, ਤੂੰ ਅਲਖ ਹੈ, ਤੇਰਾ ਪਾਰਾਵਾਰ ਨਹੀਂ, ਤੇਰਾ ਹਿਸਾਬ ਨਹੀਂ ਲੱਗ ਸਕਦਾ, ਤੇਰਾ ਅਨੁਮਾਨ ਲਗਾਉਣਾ ਔਖਾ ਨਹੀਂ। ਅਸੀਂ ਤੇਰੇ ਦਰ ਤੇ ਜਾਚਕ ਹਾਂ, ਮੰਗਤੇ ਹਾਂ, ਤੇਰੇ ਕੋਲੋਂ ਮੰਗਣ ਵਾਸਤੇ ਤੇਰੇ ਦਰਵਾਜ਼ੇ ਤੇ ਖਲੋਤੇ ਹਾਂ, ਸਾਨੂੰ ਨਾਮ ਦੇ। ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਸੋ ਸਾਧ ਸੰਗਤ ਜੀ, ਇਸ ਪੌੜੀ ਵਿੱਚ ਮਹਾਰਾਜ ਜੀ ਨੇ ਸਾਨੂੰ ਇਹ ਉਪਦੇਸ਼ ਦਿੱਤੇ ਹਨ ਕਿ ਅਸੀਂ ਸੁਣਨ ਉਪਰੰਤ ਨਾਮ ਨੂੰ ਮੰਨਣ ਦਾ ਯਤਨ ਕਰਨਾ ਹੈ, ਜ਼ਿੰਦਗੀ ਵਿੱਚ ਅਪਣਾਉਣ ਦਾ ਯਤਨ ਕਰਨਾ ਹੈ, ਉਸ ਪ੍ਰਭੂ ਦੀਆਂ ਸ਼ਕਤੀਆਂ ਨੂੰ ਹਿਰਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕਰਨੀ ਹੈ, ਤਾਂ ਜੋ ਸਾਨੂੰ ਉੱਚੀ ਅਵਸਥਾ ਪ੍ਰਾਪਤ ਹੋਵੇ ਔਰ ਅਸੀਂ ਉਸ ਦੇ ਨਾਲ ਜੁੜ ਸਕੀਏ, ਉਸ ਦਾ ਹਿੱਸਾ ਬਣ ਸਕੀਏ ਅਤੇ ਇਸ ਜੀਵਨ ਦਾ ਠੀਕ ਲਾਭ ਉਠਾ ਸਕੀਏ। ਸਤਿਗੁਰੂ ਜੀ ਬਖਸ਼ਿਸ਼ ਕਰਨ, ਸਾਨੂੰ ਮੰਨਣ ਦੀ ਅਵਸਥਾ ਪ੍ਰਾਪਤ ਹੋਵੇ ਔਰ ਅਸੀਂ ਉਸ ਪ੍ਰਭੂ ਦੇ ਅਸੀਮ ਨਾਮ ਦਾ ਹਿੱਸਾ ਬਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।